ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਲੰਪੀਆ ਸਪੋਰਟਸ ਕਲੱਬ ਰਾਏਕੋਟ ਵੱਲੋਂ ਸਾਨੂੰ ਜਰਸੀਆਂ ਬਣਾ ਕੇ ਦਿੱਤੀਆਂ ਭਰਾ ਨੇ, ਬਹੁਤ ਬਹੁਤ ਧੰਨਵਾਦ। ਤੇ ਓਲੰਪੀਆ ਵਾਲਿਆਂ ਦੇ ਨਾਲ ਤੁਸੀਂ ਜਰਸੀਆਂ ਬਣਾ ਸਕਦੇ ਹੋ। ਹਾਂਜੀ, ਫਤਿਹ ਰੁਸਤਮ ਕਬੱਡੀ ਕਲੱਬ ਜੰਡ। 100 ਮੈਚਾਂ ਲਈ 6 ਟੀਮਾਂ, 8 ਟੀਮਾਂ, 16 ਟੀਮਾਂ, ਸਾਡੀ ਟੀਮ ਰੈਡੀ ਆ। 9872702264, 62880577 ਤੇ ਕਨੈਕਟ ਕਰ ਸਕਦੇ ਹੋ। ਤੇ ਬਾਕੀ ਮਿਲਦੇ ਆ, ਸੀਜ਼ਨ ਸਟਾਰਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀਆਂ ਕੁੱਪ ਦੇ ਕੋਲ ਟੂਰਨਾਮੈਂਟ ਹੋ ਰਿਹਾ ਜੀ 6 ਅਪ੍ਰੈਲ ਦਾ, ਤੇ 16 ਟੀਮਾਂ ਨੇ, ਤਿੰਨ ਬਾਹਰੋਂ ਨੇ, 51, 41 ਇਨਾਮ ਆ, ਬੈਸਟਾਂ ਨੂੰ ਫਰਿੱਜਾਂ ਨੇ। ਹੁੰਮ ਹੁਮਾ ਕੇ ਪਹੁੰਚੋ, ਆਪਾਂ ਵੀ ਪਹੁੰਚਦੇ ਆਂ ਤੇ ਫਤਿਹ ਸਿੰਘ ਵੀ ਆਊ ਤੇ ਹਰਮਿੰਦਰ ਰੱਬੋਂ ਵੀ ਖੇਡ ਰਿਹਾ। ਬਾਕੀ ਸਾਰੇ ਏਰੀਏ ਦੇ ਪਲੇਅਰ ਵੀ, ਏਰੀਏ ਦੇ ਸਾਰੇ ਬੰਦੇ, ਜਵਾਕ, ਬੱਚਿਆਂ ਦੇ ਵੀ 100 ਮੈਚ ਨੇ। ਬੱਚਿਆਂ ਦਾ 61 ਕਿਲੋ ਦੇ ਮੈਚ ਨੇ, ਕੁਛ ਕੁਛ 37 ਕਿਲੋ ਦੇ ਮੈਚ ਨੇ ਨਾਲ ਪਹਿਲਾਂ।
ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ।